ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Virasat TV Live। ਜਿਸ ਹਿਸਾਬ ਨਾਲ ਤੁਹਾਨੂੰ ਵੀ ਪਤਾ ਇਸ ਵੇਲੇ ਵੋਟਾਂ ਦਾ ਸਮਾਂ ਚੱਲ ਰਿਹਾ ਹੈ ਅਤੇ ਇਸ ਵੇਲੇ ਅਸੀਂ ਖੜੇ ਹਾਂ ਲੁਧਿਆਣਾ ਹਲਕੇ ਦੇ ਵਿੱਚ। ਅਸੀਂ ਤੁਹਾਡੇ ਲਈ ਕੁਝ ਲੋਕਾਂ ਦੇ ਵਿਚਾਰ ਲੈ ਕੇ ਆਏ ਵੀ ਉਹ ਕੀ ਸੋਚਦੇ ਨੇ ਕਿ ਲੁਧਿਆਣੇ ਹਲਕੇ ਦੇ ਵਿੱਚੋਂ ਕੌਣ ਜਿੱਤੇਗਾ। ਚਲੋ ਤੁਹਾਨੂੰ ਹੁਣ ਲੈ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੁਧਿਆਣੇ ਹਲਕੇ 'ਚ ਹੀ ਪੈਂਦਾ?
ਹਾਂਜੀ।
ਮੈਂ ਕਿਹਾ ਲੁਧਿਆਣੇ ਹਲਕੇ 'ਚੋਂ ਹੀ ਹੋ?
ਹਾਂ, ਲੁਧਿਆਣਾ ਹਲਕੇ 'ਚ।
ਤੇ ਫਿਰ ਤੁਹਾਨੂੰ ਕੀ ਲੱਗਦਾ ਇਸ ਵਾਰ ਕੌਣ ਜਿੱਤੂ ਵੋਟਾਂ 'ਚ?
ਵੋਟਾਂ ਦਾ ਝਾੜੂ ਵਾਲੇ ਜਿੱਤੂਗਾ।
ਝਾੜੂ ਵਾਲੇ। ਤੇ ਇਧਰੋਂ ਤੁਹਾਡੇ ਪਿਛਲੇ 10 ਸਾਲਾਂ ਤੋਂ ਰਣਵੀਰ ਬਿੱਟੂ ਵੀ ਜਿੱਤਦਾ ਆਂਦਾ ਹਨਾ ਜੀ, ਉਹ ਬੀਜੇਪੀ ਚ ਚਲਾ ਗਿਆ।
ਨਹੀਂ, ਸਾਡੇ ਤਾਂ ਫਤਿਹਗੜ੍ਹ ਸਾਹਿਬ ਪੈ ਜਾਂਦਾ ਸਾਨੂੰ।
ਅੱਛਾ, ਫਤਿਹਗੜ੍ਹ ਸਾਹਿਬ ਪੈ ਜਾਂਦਾ।
ਉਹ ਤਾਂ ਨੰਗ ਮਲੰਗ ਬੰਦਿਆਂ ਦਾ ਯਾਰ ਕੀ ਹੁੰਦਾ ਇਹੋ ਜਿਹਾ ਦਾ।
ਅੱਛਾ।
ਹਾਂ, ਉਹ ਤਾਂ ਹਾਰੂਗਾ।
ਅੱਛਾ, ਹਾਰੂਗਾ।
ਉਹ ਤਾਂ ਹਾਰੂਗਾ, ਹਾਂ।
ਬਾਕੀ ਫਤਿਹਗੜ੍ਹ ਸਾਹਿਬ ਤੋਂ ਕੀ ਲੱਗਦਾ ਕੌਣ ਜਿੱਤੂਗਾ?
ਝਾੜੂ ਵਾਲਾ ਜਿੱਤੂਗਾ।
ਝਾੜੂ ਵਾਲਾ?
ਕਿਉਂ ਅਮਰ ਸਿੰਘ ਸੀਗਾ, ਅਮਰ ਸਿੰਘ ਨੇ ਉਧਰ ਉਧਰ ਕੰਮ ਕੀਤਾ, ਇੱਧਰ ਇਲਾਕੇ ਦਾ ਕੰਮ ਕੀਤਾ ਹੀ ਨਹੀਂਗਾ।
ਅੱਛਾ, ਕੀ ਕੀ ਕੰਮ ਕਰਦੇ ਮਤਲਬ ਤੁਹਾਡੇ ਇਲਾਕੇ 'ਚ?
ਸਾਡੇ ਇਲਾਕੇ ਦਾ ਚੱਲ ਉਹਨੇ ਆਪਦਾ ਮੁੰਡਾ ਜਿਤਾਉਣ ਦੇ ਮਾਰੇ ਨੇ ਬਹੁਤ ਕੁਝ ਕੀਤਾ, ਪਰ ਇਹ ਇਲਾਕੇ ਨੂੰ ਨਹੀਂ ਕੁਛ ਦਿੱਤਾ ਇਹ ਨਾ।
ਅੱਛਾ।
ਹਾਂ।
ਮਤਲਬ ਤੁਹਾਡੇ ਇਲਾਕੇ 'ਚ ਝਾੜੂ ਵਾਲੇ ਜਿੱਤਣ ਦੇ
ਝਾੜੂ ਵਾਲੇ ਚਾਂਸ ਹੈਗੇ ਨੇ।
ਚਲੋ ਧੰਨਵਾਦ ਜੀ।
ਚੰਗਾ ਵਾ ਝਾੜੂ ਵਾਲਾ।
ਸਤਿ ਸ੍ਰੀ ਅਕਾਲ ਜੀ। ਆਪਣੇ ਲੁਧਿਆਣੇ ਹਲਕੇ ਚੋਂ ਹੀ ਹੋ?
ਹਾਂ ਜੀ, ਹਾਂ।
ਅੱਛਾ, ਤੇ ਆਪਣੇ ਹੁਣ ਵੋਟਾਂ ਆ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਇਹ ਤਾਂ ਜੀ ਹੁਣ ਬੜੀ ਦੀ ਪਤਾ ਲੱਗੂ ਵੀ ਕਿਹੜੀ ਜਿੱਤੂਗੀ।
ਤਾਂ ਵੀ ਆਪਣੇ ਇੱਧਰੋਂ ਪਿਛਲੇ ਤੁਹਾਨੂੰ ਕੀ ਲੱਗਦਾ ਤਾਂ ਵੀ ਕਿਹੜੀ ਜਿੱਤੂ, ਤੁਸੀਂ ਕਿਸ ਨੂੰ ਪਾਣੀ ਆ ਵੋਟ?
ਆਪਾਂ ਤਾਂ ਜੀ ਇਹਨੂੰ ਪਾਉਣੀ ਆ, ਆਪਣੇ ਇਹਨੂੰ ਗਿਆਸਪੁਰੀਏ ਨੂੰ।
ਦਿਆਲਪੁਰੀਏ ਨੂੰ।
ਝਾੜੂ ਵਾਲੇ ਨੂੰ।
ਅੱਛਾ, ਝਾੜੂ ਵਾਲੇ। ਕੰਮ ਕੁੰਮ ਕੀਤੇ ਉਹਨਾਂ ਨੇ?
ਕੰਮ ਤਾਂ ਹੁਣ ਕਰੀ ਜਾਂਦੇ ਨੇ ਵੀਰੇ ਉਹ।
ਅੱਛਾ, ਮਤਲਬ ਵਿਕਾਸ ਹੋ ਰਿਹਾ ਤੁਹਾਡੇ ਇੱਧਰ ਝਾੜੂ ਵਾਲੇ?
ਹਾਂ ਹਾਂ, ਹੋਈ ਜਾਂਦੇ ਨੇ ਪ੍ਰੋਗਰਾਮ।
ਧੰਨਵਾਦ ਜੀ।
ਨਹੀਂ, ਐਮਪੀ ਦੀਆਂ ਵੋਟਾਂ ਦੀ ਗੱਲ ਕਰਦੇ ਨੇ, ਉਹ ਤਾਂ ਐਮਐਲਏ ਨੇ ਨਾ ਗਿਆਸਪੁਰਾ ਦਾ।
ਅੱਛਾ ਜੀ।
ਐਮਪੀ ਦੀ ਵੋਟਾਂ 'ਚ ਕੌਣ ਜਿੱਤੂ ਤੁਹਾਡੇ ਮੁਕਾਬਲੇ?
ਸਾਡੇ ਮੁਕਾਬਲੇ ਦਾ ਜੀ ਯਾਨੀ ਕਿ ਦੇਖੋ ਵੀ ਕਿਹੜਾ ਜਿੱਤ ਸਕਦਾ।
ਰਵਨੀਤ ਬਿੱਟੂ ਖੜਿਆ।
ਇੱਕ ਤਾਂ ਰਵਨੀਤ
ਬੀਜੇਪੀ ਵੱਲੋਂ ਤੇ ਅਸ਼ੋਕ ਪਨੇਸਰ ਖੜਿਆ।
ਕਿਹੜੀ ਜਗ੍ਹਾ ਤੋਂ?
ਹਾਂਜੀ।
ਕਿਹੜੀ ਜਗ੍ਹਾ ਤੋਂ?
ਹਾਂ?
ਕਿਹੜੀ ਜਗ੍ਹਾ ਤੋਂ ਆ?
ਅਸੀਂ ਵੀ ਉਰੇ ਹੀ ਆ ਨਾ, ਤੁਸੀਂ ਦੱਸੋ ਤੁਹਾਡੇ ਮੁਕਾਬਲੇ ਕਿਹੜੀ ਜਿੱਤੂ?
ਨਹੀਂ ਨਹੀਂ ਨਹੀਂ, ਮਤਲਬ
ਲੁਧਿਆਣੇ ਤੋਂ ਰਵਨੀਤ ਬਿੱਟੂ ਖੜਾ ਹੈਗਾ।
ਅੱਛਾ, ਕੀ ਨਿਸ਼ਾਨ ਨਿਸ਼ੂਨ ਕੀ ਹੈ?
ਬੀਜੇਪੀ ਵੱਲੋਂ ਖੜਾ ਪਿਛਲੇ 10 ਸਾਲ ਤੋਂ।
ਆਮ ਆਦਮੀ ਪਾਰਟੀ ਵੱਲੋਂ ਅਸ਼ੋਕ ਪੱਪੀ ਖੜਾ।
ਆਮ ਲੱਗਦਾ ਵੀ ਆਮ ਪਾਰਟੀ ਵਾਲੇ ਜਿੱਤੂਗਾ।
ਕਾਂਗਰਸ ਨੇ ਅਨਾਉਂਸ ਨਹੀਂ ਕੀਤਾ ਤੇ ਅਕਾਲੀ ਦਲ ਨੇ।
ਹਾਂਜੀ।
ਤੁਹਾਡੇ
ਲੱਗਦਾ ਵੀ ਇਹੀ ਲੱਗਦਾ ਵੀ ਇਹੀ ਜਿੱਤੂਗਾ ਫਿਰ।
ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਕੀ ਲੱਗਦਾ ਇਸ ਵਾਰ ਕੌਣ ਜਿੱਤੂ ਐਮਪੀ ਦੀ ਪਾਰਟੀ 'ਚ ਵੋਟਾਂ 'ਚ?
ਵੀਰ ਜੀ, ਅਕਾਲੀ ਆਉਣਗੇ।
ਅਕਾਲੀ?
ਅਕਾਲੀ ਆਉਣਗੇ।
ਅੱਛਾ, ਅਕਾਲੀ ਆਊਗੀ।
ਹਾਂਜੀ ਹਾਂ।
ਅੱਛਾ, ਹਲੇ ਉਹਨਾਂ ਨੇ ਅਨਾਉਂਸ ਨਹੀਂ ਕੀਤਾ ਨਾ ਆਪਣਾ?
ਨਾ ਨਾ ਜੀ, ਹਾਂ ਆਉਣਗੇ, ਅਕਾਲੀ ਆਉਣਗੇ।
ਅਕਾਲੀ ਆਉਣਗੇ ਲੁਧਿਆਣੇ ਤੋਂ।
ਹਾਂ, ਤੁਹਾਨੂੰ ਦੱਸਤਾ ਅਕਾਲੀ ਆਉਣਗੇ ਜੀ।
ਅੱਛਾ, ਤੇ ਇੱਧਰੋਂ ਇੱਕ ਖਬਰ ਆਈ ਹੈ ਵੀ ਜਿਹੜੇ ਰਵਨੀਤ ਬਿੱਟੂ ਸੀ ਪਿਛਲੇ 10 ਸਾਲਾਂ ਤੋਂ ਐਮਪੀ ਸੀ ਆਪਣੇ ਲੁਧਿਆਣੇ ਤੋਂ, ਤੇ ਉਹਨਾਂ ਨੇ ਹੁਣ ਪਾਰਟੀ ਚੇਂਜ ਕਰਤੀ। ਤੁਸੀਂ ਉਸ ਬਾਰੇ ਕੀ ਸੋਚਦੇ? ਹੁਣ ਉਹ ਬੀਜੇਪੀ 'ਚ ਚਲੇ ਗਏ ਨੇ।
ਦੇਖੋ ਜੀ, ਉਹ ਅਸੀਂ ਕਹਿ ਨਹੀਂ ਸਕਦੇ ਕੁਛ, ਜਾਣੀ ਦੀ ਜਿਹੜੀ ਗੱਲ ਕਹਿੰਦੇ ਆ ਵੀ ਜਾਣੀ ਦੀ ਅਕਾਲੀ ਪਾਰਟੀ ਜਿੱਤੂ ਜਿੱਤੂ ਜੀ।
ਅੱਛਾ, ਮਤਲਬ ਤੁਸੀਂ ਅਕਾਲੀ ਦੇ ਸਪੋਰਟਰ ਹੋ?
ਹਾਂ ਜੀ ਹਾਂ।
ਅਕਾਲੀ ਜਿੱਤੂ ਤੁਹਾਡੇ
ਅਕਾਲੀ ਓ ਜਿੱਤਣਗੇ ਜੀ। ਫਤਿਹਗੜ੍ਹ ਜ਼ਿਲ੍ਹੇ ਚੋਂ ਵੀ ਅਕਾਲੀ ਜਿੱਤਣਗੇ ਜੀ।
ਫਤਿਹਗੜ੍ਹ ਤੋਂ ਵੀ।
ਹਾਂ ਜੀ ਹਾਂ।
ਧੰਨਵਾਦ ਜੀ।
ਯਾਨੀ ਕਿ ਅਕਾਲੀ ਓ
ਸੋ
ਕਾਲੀ ਆਉਣਗੇ ਕਾਲੀ, ਤੈਨੂੰ ਦੱਸਤਾ ਮੈਂ ਯਾਰ, ਕਾਲੀਆਂ ਨੇ ਬਦਲ ਗਏ ਜੀ।
ਜਿੱਤਣਗੇ। ਚਾਂਸ ਪੂਰਾ ਪੂਰਾ ਚਾਂਸ ਅਕਾਲੀਆਂ ਦਾ ਹੀ ਆ।
ਤੁਸੀਂ ਤਾਂ ਬਦਲ ਗਏ ਹੁਣ ਤਾਂ ਤੁਸੀਂ ਆਮ ਆਦਮੀ ਪਾਰਟੀ ਕਹਿੰਦੇ
ਬਦਲ ਆਇਆ ਵੀਰੇ, ਹੁਣ ਪਤਾ ਚੱਕਰ ਕੀ ਆ, ਹੁਣ ਸਾਡੇ ਪਿੰਡ ਦੇ ਵਿੱਚ ਅਕਾਲੀ ਬਹੁਤ ਨੇ।
ਹੈ ਜੀ।
ਸਾਡੇ ਪਿੰਡ ਦੇ ਵਿੱਚ ਅਕਾਲੀ ਬਹੁਤ ਨੇ।
ਅੱਛਾ, ਤੁਹਾਡੇ ਪਹਿਲਾਂ ਤਾਂ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਜਿੱਤਣੀ ਆ।
ਹੁਣ ਚੱਕਰ ਪਤਾ ਕੀ ਆ ਵੀਰੇ, ਹੁਣ ਪਤਾ ਲੱਗ ਜਾਂਦਾ ਦੇਖ ਕੇ ਵੀ ਕਿਹਦਾ ਜ਼ਿਆਦਾ ਵਜਨ ਆ। ਹਾਂ,
ਕਿਹਦੇ ਜ਼ਿਆਦਾ ਵਜਨ ਹੈ ਜੀ?
ਵਜਨ ਦਾ ਇਹਨਾਂ ਦਾ ਅਕਾਲੀਆਂ ਦਾ ਹੀ ਲੱਗਦਾ।
ਗੱਲ ਕਰਾ ਦੇ ਮੜੀ ਜੀ।
ਚਲੋ ਤੁਹਾਨੂੰ।